ਹੁਣ ਕੇਂਦਰ ਨੇ ਸੱਦਾ ਇਸੇ ਕਰਕੇ ਨਹੀਂ ਦਿੱਤਾ ਕਿਉਂਕਿ ਉਹ ਥੋੜ੍ਹੇ ਜਿਹੇ ਧੜਿਆਂ ਨੂੰ, ਮਤਲਬ ਕਿ ਹੁਣ ਤੁਸੀਂ ਦੇਖੋ ਦੋ ਹੀ ਧੜੇ ਆ ਇਹਦੇ 'ਚ, ਇੱਕ ਤੇ ਕਿਸਾਨ ਮਜ਼ਦੂਰ ਕਮੇਟੀ ਵਾਲੇ ਹੋ ਗਏ, ਯਾਨੀ ਜਿਹੜੇ ਪੰਧੇਰ ਹੋਰੀ ਮਾਝੇ ਵਾਲੇ, ਤੇ ਦੂਸਰੇ ਪਾਸੇ ਡੱਲੇਵਾਲ ਸਾਹਿਬ ਹੋਰੀ ਹੋ ਗਏ, ਬਾਕੀ ਜਿੱਦਾਂ ਰਾਏ ਸਾਹਿਬ ਹੋ ਗਏ, ਬਾਕੀ ਕੁਝ ਸੰਗਠਨ ਜਿਹੜੇ ਆ ਉਹ ਆ ਗਏ, ਛੋਟੇ ਸੰਗਠਨ ਆ ਗਏ। ਤਾਂ ਹੁਣ ਗੱਲ ਇਹ ਆ ਕਿ ਬਹੁਤ ਸਾਰੇ ਸੰਗਠਨ ਜਿਹੜੇ ਆ, ਜਿਵੇਂ ਬਲਬੀਰ ਸਿੰਘ ਰਾਜੇਵਾਲ ਹੈ ਜਾਂ ਇਸ ਤਰ੍ਹਾਂ ਉਗਰਾਹਾਂ ਗਰੁੱਪ ਹੈ ਵੱਡੇ, ਉੱਦਾਂ ਹੀ ਹਰਿਆਣੇ ਚੋਂ ਵੀ ਕੁਝ ਇੱਧਰ ਆ ਗਏ। ਦੇਖੋ ਇਹਨਾਂ ਨੇ ਗਲਤੀ ਕੀ ਕੀਤੀ ਹੈ ਹਰਿਆਣੇ 'ਚ, ਜੋ ਭਾਜਪਾ ਨੂੰ ਇਹਨਾਂ ਨੇ ਮਤਲਬ ਕਿ ਜਿਸ ਤਰ੍ਹਾਂ ਦਾ ਮਾਹੌਲ ਬਣਾ, ਮੈਂ ਨਹੀਂ ਕਹੂੰਗਾ ਕਿ ਇਹਨਾਂ ਨੇ ਜਾਣ ਕੇ ਬਣਾ ਕੇ ਦਿੱਤਾ, ਉਹੀ ਫਿਰ ਗੱਲ ਆ ਜਾਂਦੀ ਹੈ, ਰਣਨੀਤਿਕ ਪਹੁੰਚ ਤੇ ਮਸਲਾ ਉੱਠਦਾ ਹੈ ਕਿ 35 ਵਰਸਜ 1 ਕਰਕੇ ਇਹ ਹਰਿਆਣਵੀ ਲੋਕ ਸਮਝਦੇ ਆ ਕਿ 35 ਵਰਸਜ 1 ਕੀ ਹੁੰਦਾ ਹੈ। ਤਾਂ 36 ਬਰਾਦਰੀ ਉੱਥੇ ਕਹਿ ਲਓ ਕਿ ਸਮਾਜਿਕ ਨਿਜ਼ਾਮ ਹੈ, ਤਾਂ ਉਹਨੂੰ ਪੋਲਰਾਈਜ਼ ਕਰਕੇ ਭਾਜਪਾ ਨੇ ਬਹੁਤ ਆਸਾਨੀ ਨਾਲ ਮੈਦਾਨ ਮਾਰਿਆ। ਸਰ, ਮੈਂ ਇਹਦੇ ਤੇ ਬਹੁਤ ਪਹਿਲਾਂ ਵੀਡੀਓਜ਼ 'ਚ ਗੱਲ ਕਰ ਚੁੱਕਾ। ਤਾਂ ਉਹ ਕਿਉਂ ਹੋਇਆ? ਸਿਰਫ ਇਹਨਾਂ ਚੀਜ਼ਾਂ ਕਰਕੇ ਹੋਇਆ। ਜਾਟ ਵਰਸਸ ਨਾਨ ਜਾਟ ਇਲੈਕਸ਼ਨ ਬਣਿਆ, ਪੋਲਰਾਈਜੇਸ਼ਨ ਬਹੁਤ ਜ਼ਬਰਦਸਤ ਤਰੀਕੇ ਨਾਲ ਹੋਈ। ਹਾਂ, ਹੇਰਾ ਫੇਰੀ ਜਾਂ ਪੈਸੇ ਟਕੇ ਦੀ ਵਰਤੋਂ ਉਹ ਵੀ ਆਪਣੀ ਜਗ੍ਹਾ ਤੇ ਹੋ ਸਕਦੀ ਹੈ, ਮੈਂ ਉਹਦੇ 'ਚ ਨਹੀਂ ਜਾਂਦਾ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਵੀ ਆਹੀ ਚੀਜ਼ ਮੈਂ ਜਿਹੜੀ ਇੱਕ ਵਿਸਰ ਗਿਆ ਸੀ ਕਹਿਣੀ, ਤੇ ਨਹੀਂ ਕਹਿਣੀ ਭੁੱਲ ਗਿਆ ਸੀਗਾ, ਉਹ ਇਹਦੇ 'ਚ ਮੈਨੂੰ ਇਉਂ ਲੱਗਦਾ ਕਿ ਦੇਖੋ ਮੈਂ ਕਦੇ ਵੀ ਫਿਰਕੂ ਸੋਚ ਨਹੀਂ ਰੱਖਦਾ ਹੁੰਦਾ। ਮੇਰੇ ਲਈ ਯਾਨੀ ਕਿਸਾਨੀ ਇੱਕ ਕਿੱਤਾ ਹੈ, ਉਹਦੇ ਵਿੱਚ ਮੁਸਲਮ ਵੀ ਹੈ, ਉਹਦੇ ਵਿੱਚ ਹਿੰਦੂ ਵੀ ਆ, ਉਹਦੇ ਵਿੱਚ ਸਿੱਖ ਵੀ ਹੈ, ਠੀਕ ਹੈ ਜੀ। ਪਰ ਜਦੋਂ ਤੁਸੀਂ ਪੰਜਾਬ ਦੀ ਕਿਸਾਨੀ ਲਹਿਰ ਨੂੰ ਇੱਕ ਵੱਡੇ ਪੱਧਰ ਤੇ ਲਿਜਾ ਕੇ ਪਰਿਭਾਸ਼ਿਤ ਕਰਦੇ ਹੋ ਤਾਂ ਸਰ ਉੱਥੇ ਸਿੱਖ ਹੀ ਦਿਖੇਗਾ ਤੁਹਾਨੂੰ, ਕਾਮਰੇਡ ਵੀ, ਕਿਉਂਕਿ ਆਪਣਾ ਹੈ ਹੀ ਖਾਸਾ ਹੀ ਇਹ ਹੈ ਨਾ, ਕਾਮਰੇਡ ਵੀ ਪੱਗ ਬੰਨ੍ਹਦਾ। ਇੱਥੇ ਤੇ ਮੇਰਾ ਦੋਸਤ ਹੈ, ਕਿਸਾਨ ਲੀਡਰ ਹੈ, ਮੈਨੂੰ ਮਾਣ ਆ ਉਹਦੇ ਤੇ, ਮੇਰਾ ਪਿਆਰਾ ਯਾਰ ਹੈ, ਕਿਤੇ ਸੁਣਦਾ ਹੋਊਗਾ ਉਹਨੇ ਸੁਣ ਲੈਣਾ। ਅਸੀਂ ਉਹਨੂੰ ਬਾਹਮਣ ਕਹਿੰਦੇ ਹੁੰਦੇ ਸੀਗੇ, ਸਾਡਾ ਕਲਾਸਮੇਟ ਹੈ, ਜਿਗਰੀ ਯਾਰ ਹੈ ਸਾਡਾ, ਸ਼ਰਮਿਆਂ ਦਾ ਮੁੰਡਾ, ਪਿਤਾ ਉਹਦਾ ਕਾਮਰੇਡ ਸੀਗਾ, ਖੁਦ ਵੀ ਪਹਿਲਾਂ ਤਰਕਸ਼ੀਲ ਹੀ ਸੀਗਾ, ਪਰ ਅੰਦੋਲਨ ਵੇਲੇ ਉਹ ਸਭ ਕੁਝ ਛੱਡ ਛਡਾ ਕੇ ਕਿਸਾਨੀ ਵੱਲ ਪੈ ਗਿਆ। ਉਹਦੇ ਕੋਲ ਜ਼ਮੀਨ ਵੀ ਆ, ਅਸੀਂ ਉਹਨੂੰ ਪਿਆਰ ਨਾਲ ਜੱਟ ਬਾਹਮਣ ਵੀ ਕਹਿੰਦੇ ਹੁੰਦੇ ਸੀਗੇ, ਜੱਟਾਂ ਵਰਗਾ ਸੀਗਾ ਉਹ, ਦਿਲ ਦਾ ਵੀ ਤੇ ਮਤਲਬ ਕਿ ਦਿਮਾਗ ਦਾ ਵੀ। ਤਾਂ ਉਹ ਆ ਗਿਆ, ਉਹ ਹੁਣ ਪਹਿਲਾਂ ਮੇਰੇ ਵਾਂਗੂ ਹੀ ਸੀਗਾ ਕੁਝ ਮੋਚੀ, ਤੇ ਹੁਣ ਉਹ ਪੱਗ ਬੰਨ੍ਹਦਾ। ਪਰ ਇਹਦੇ 'ਚ ਇੱਕ ਚੀਜ਼ ਜਿਹੜੀ ਹੋ ਰਹੀ ਹੈ, ਹੁਣ ਦੇਖੋ ਰੇਲਾਂ ਰੋਕਣੀਆਂ, ਹੁਣ ਰੇਲਾਂ ਦੇ ਵਿੱਚ ਪੰਜਾਬ ਤੋਂ ਇਲਾਵਾ ਦੂਸਰੇ ਜਿਹੜੇ ਸਟੇਟਾਂ ਦੇ ਯਾਤਰੀ ਹੁੰਦੇ ਆ ਉਹ ਵੀ ਹੁੰਦੇ ਆ।
ਜਾਂ ਕਿਤੇ ਵਾਇਲੈਂਸ ਹੋ ਜਾਂਦੀ ਆ ਜਾਂ ਕਿਤੇ ਕੋਈ ਜ਼ੋਰ ਜਬਰੀ ਹੋ ਜਾਂਦੀ ਆ ਸਰ, ਉਹਦੇ 'ਚ ਇੱਕ ਫਰਕ ਇਹ ਵੀ ਪੈ ਰਿਹਾ ਕਿ ਸਿੱਖਾਂ ਦੀ ਛਵੀ ਜਿਹੜੀ ਹੈ ਨੈਸ਼ਨਲ ਜਾਂ ਇੰਟਰਨੈਸ਼ਨਲ ਪੱਧਰ ਤੇ, ਇਹ ਇੱਕ ਬੜਾ ਵੱਡਾ ਚੈਲੰਜ ਹੋਏਗਾ ਕਿਸਾਨ ਆਗੂਆਂ ਲਈ ਕਿ ਉੱਤੇ ਜਾ ਕੇ ਇਹ ਮਾਹੌਲ ਬਣ ਜਾਂਦਾ ਕਿ ਸਿੱਖ ਸਾਰਿਆਂ ਨੂੰ ਖਰਾਬ ਕਰ ਰਹੇ ਨੇ, ਇਹ ਸਿੱਖ ਇਸ ਦੇਸ਼ ਨੂੰ ਚੱਲਣ ਨਹੀਂ ਦੇ ਰਹੇ। ਸੱਚਾਈ ਆ, ਰਿਐਲਿਟੀ ਆ। ਤਾਂ ਇਸ ਮਿੱਥ ਨੂੰ ਕਾਊਂਟਰ ਕਰਨਾ ਵੀ ਇਹਨਾਂ ਆਗੂਆਂ ਦੀ ਜ਼ਿੰਮੇਵਾਰੀ ਹੈ। ਆਪਾਂ ਨੂੰ ਪਤਾ ਹੈ ਕਿ ਜ਼ਿਆਦਾਤਰ ਯੂਨੀਅਨਾਂ ਪਹਿਲਾਂ ਹੁੰਦੀਆਂ ਹੀ ਕਾਮਰੇਡਾਂ ਦੀਆਂ ਸੀਗੀਆਂ, ਪਰ ਅੱਜ ਇਹ ਗੱਲ ਜਿਹੜੀ ਮੇਰੀ ਆ, ਮੈਂ ਇਸ ਨੂੰ ਕੋਈ ਫਿਰਕੂ ਨਹੀਂ ਦੇ ਰਿਹਾ ਰੰਗਤ। ਕਿਸਾਨ ਦੀ ਲੜਾਈ ਉਹਦੀ ਆਰਥਿਕਤਾ ਦੀ ਲੜਾਈ ਆ। ਆਰਥਿਕਤਾ ਦੀ ਲੜਾਈ ਆਲਵੇਜ਼ ਸਾਂਝੀ ਹੁੰਦੀ ਆ। ਉਹਦੇ ਚ ਅੰਮ੍ਰਿਤਧਾਰੀ ਵੀ ਹੁੰਦੇ ਨੇ, ਉਹਦੇ ਵਿੱਚ ਨਾਸਤਿਕ ਵੀ ਹੋ ਸਕਦਾ, ਉਹਦੇ ਵਿੱਚ ਕੋਈ ਕਿਸੇ ਕਿਸਮ ਦਾ ਵੀ ਹੋ ਸਕਦਾ। ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਵੀ ਇੱਕ ਚੈਲੰਜਿੰਗ ਸਥਿਤੀ ਹੈ ਇਸ ਵੇਲੇ ਕਿ ਉੱਤੇ ਜਿਹੜੀ ਇੱਕ ਕਹਿ ਲਓ ਪਰਸੈਪਸ਼ਨ ਬਣਦੀ ਹੈ, ਉਸ ਪਰਸੈਪਸ਼ਨ ਨੂੰ ਵੀ ਤੋੜਨਾ ਇੱਕ ਚੈਲੰਜ ਹੈ ਸਰ। ਮੇਰੇ ਖਿਆਲ ਦੇ ਨਾਲ, ਮੇਰਾ ਇਹ ਮੰਨਣਾ ਹੈ ਵਿਅਕਤੀਗਤ ਤੌਰ ਤੇ ਕਿ ਇਸ ਚੀਜ਼ ਦਾ, ਠੀਕ ਹੈ ਨਾ ਜੀ, ਰੇਲਾਂ, ਹਾਂ ਜੀ, ਰੇਲਾਂ ਇਹਨਾਂ ਨੇ ਰੋਕਣ ਦਾ ਫੇਰ ਵੇਖ ਲਓ ਤੁਸੀਂ, ਇੱਕ ਪਾਸੇ ਮਰਨ ਵਰਤ ਹੈ, ਦੂਸਰੇ ਪਾਸੇ ਦਿੱਲੀ ਕੂਚ ਹੈ, ਤੀਸਰੇ ਪਾਸੇ ਪੁਤਲੇ, ਚੌਥੇ ਪਾਸੇ ਕਹਿੰਦੇ ਕਿ ਹੁਣ ਟ੍ਰੇਨਾਂ ਰੋਕਾਂਗੇ। ਤਾਂ ਫਿਰ ਅਸੀਂ ਇੱਥੇ ਜਿਵੇਂ ਭਾਈ ਸਾਹਿਬ ਆਏ ਸੀਗੇ ਕਿ ਭਾਈ ਤੁਸੀਂ ਸਹਿਮਤ ਹੋ ਜਾਓ, ਨਹੀਂ ਸਰ, ਅਸੀਂ ਜਿੱਥੇ ਸਹਿਮਤ ਹੋਣ ਦੀ ਜ਼ਰੂਰਤ ਹੈ, ਮੈਂ ਕਹਿੰਦਾ ਕਿ ਐਮਐਸਪੀ ਦੀ ਗਰੰਟੀ ਦੇ ਦਿਓ ਯਾਰ, ਸਹਿਮਤ ਅਸੀਂ ਇਸ ਗੱਲ ਤੇ, ਪਰ ਉਹਦੇ ਵਾਸਤੇ ਤੁਸੀਂ ਜਾਨ ਦਿਓ ਜਾਂ ਲੋਕਾਂ ਨੂੰ ਖੱਜਲ ਕਰੋ, ਉਹ ਚੀਜ਼ ਵੀ ਸੋਚਣੀ ਪਊਗੀ। ਮੇਰੇ ਯਾਰ ਦੋਸਤ ਵੀ ਬਾਹਮਣ, ਸਾਡੀ ਰੋਟੀ ਵੀ ਇੱਕ ਥਾਲੀ 'ਚ ਹੈ, ਪਰ ਸਾਡੇ ਵਿੱਚ ਅੱਜ ਤੱਕ ਜਾਤ ਪਾਤ ਧਰਮ ਦੀ ਗੱਲ ਨਹੀਂ ਹੁੰਦੀ। ਸਗੋਂ ਅਸੀਂ ਅੱਜ ਦੇ ਮਾਹੌਲ ਦੇ ਇੱਕ ਚਿੰਤਕ, ਬਿਲਕੁਲ ਬਿਲਕੁਲ ਇਦਾਂ ਹੀ ਹੋਣਾ ਚਾਹੀਦਾ। ਯਾਰੀ ਹੁੰਦੀ ਇਹ ਆ ਸਰ, ਯਾਰੀ ਹੁੰਦੀ ਇਹ ਆ। ਮੈਂ ਤਾਂ ਬਈ ਮੰਨ ਲਓ ਕਿ ਆਪਣੀ ਯਾਰੀ ਦੀ ਮਾਲਾ ਦੇ ਵਿੱਚ ਤੇ ਹਰੇਕ ਤਰ੍ਹਾਂ ਦਾ ਮਣਕਾ ਹੈ, ਬਾਹਮਣ ਵੀ ਹੈ, ਐਸਸੀ ਵੀ ਹੈ, ਯਾਰ ਸਾਰੇ ਹੀ ਆ। ਅਸੀਂ ਕੋਈ ਮਤਲਬ ਕਿ ਕਦੇ ਕੋਈ ਇਦਾਂ ਦਾ ਫਰਕ ਰੱਖਿਆ ਹੀ ਨਹੀਂ। ਮੈਂ ਤਾਂ ਬਈ ਰਿਹਾ ਹੀ ਬਹੁਤ ਲੰਮਾ ਸਮਾਂ ਯਾਰਾਂ ਦੇ ਘਰਾਂ 'ਚ ਹੀ ਰਿਹਾ। ਉਹਨਾਂ ਦੀਆਂ ਮਾਵਾਂ ਅੱਜ ਵੀ ਮਤਲਬ ਕਿ ਕਿਤੇ ਮਿਲ ਜਾਣ ਤਾਂ ਮਤਲਬ ਗਲ ਲਾ ਲੈਂਦੀਆਂ ਨੇ ਯਾਰ। ਯਾਰੀ ਚੀਜ਼ ਹੀ ਐਸੀ ਹੁੰਦੀ ਹੈ। ਮੈਂ ਤਾਂ ਬਹੁਤ ਰੋਟੀਆਂ ਆਪਦੇ ਯਾਰਾਂ ਦੇ ਕੋਲੋਂ ਖਾਧੀਆਂ, ਹੋਸਟਲਾਂ 'ਚ, ਉਹਨਾਂ ਦੇ ਘਰਾਂ 'ਚ। ਓਨੀਆਂ ਤੇ ਸ਼ਾਇਦ ਮੈਂ ਆਪਦੇ ਘਰੋਂ ਨਹੀਂ ਖਾਧੀਆਂ ਹੋਣੀਆਂ ਜਿੰਨੀਆਂ ਮੈਂ ਯਾਰਾਂ ਦੋਸਤਾਂ ਦੇ ਘਰੋਂ ਖਾਧੀਆਂ। ਨਾ ਅਸੀਂ ਕਦੇ ਵੇਖਿਆ, ਨਾ ਉਹਨਾਂ ਨੇ ਵੇਖਿਆ, ਵਿਚਾਰੇ ਜਿਉਂਦੇ ਵਸਦੇ ਰਹਿਣ। ਠੀਕ ਹੈ ਨਾ ਜੀ। ਅਗਾਂਹ ਹੁਣ ਤਾਂ ਉਹਨਾਂ ਦੇ ਬੱਚੇ ਜਵਾਨ ਹੋ ਗਏ ਆ ਤੇ ਉਹਨਾਂ ਦਾ ਵੀ ਹੱਕ ਹੁੰਦਾ ਬਾਈ, ਉਹ ਮੈਨੂੰ ਐ ਤੁਰੇ ਜਾਂਦੇ ਨੂੰ ਗੁੱਟ ਤੋਂ ਫੜ ਕੇ ਖਿਲਾਰ ਲੈਂਦੇ, ਇੱਥੇ ਖੜ੍ਹ ਜਾ। ਤਾਂ ਮਤਲਬ ਇਹੀ ਹੁੰਦਾ ਸਰ, ਜੇ ਯਾਰੀ ਦੇ ਵਿੱਚ ਇਹ ਚੀਜ਼ਾਂ ਆ ਗਈਆਂ ਤੇ ਫਿਰ ਯਾਰੀ ਕਾਹਦੀ, ਫਿਰ ਤੇ ਲਾਹਨਤ ਬਣ ਗਈ ਨਾ। ਯਾਰੀ ਤੇ ਇਹਨਾਂ ਚੀਜ਼ਾਂ ਨੂੰ ਤੋੜਦੀ ਆ, ਯਾਰੀ ਤਾਂ ਬਈ ਇਹਨਾਂ ਚੀਜ਼ਾਂ ਨੂੰ ਇਹ ਕਿਨਾਰੇ ਰੱਖ ਦਿੰਦੀ ਆ।
ਠੀਕ ਹੈ ਨਾ ਜੀ? ਪਰ ਜਿਨ੍ਹਾਂ ਨੂੰ ਯਾਰੀ ਦੋਸਤੀ ਮਤਲਬ ਕਿ ਨਹੀਂ ਡੂੰਘਾਈ ਨਾਲ ਜੱਚਦੀ ਜਾਂ ਜਿਨ੍ਹਾਂ ਦੇ ਨਾਲ ਕੁਝ ਮਾੜੀਆਂ ਹੋ ਜਾਂਦੀਆਂ ਨੇ, ਕੁਝ ਮਾੜੇ ਬੰਦੇ ਜ਼ਿੰਦਗੀ 'ਚ ਆ ਜਾਂਦੇ ਆ, ਉਹਨਾਂ ਵਾਸਤੇ ਮਾਇਨੇ ਹੋਰ ਹੁੰਦੇ ਆ। ਯਾਰੀ ਦੋਸਤੀ ਦੇ ਮਾਇਨੇ ਉਹਨਾਂ ਦੀ ਜ਼ਿੰਦਗੀ 'ਚ ਹੁੰਦੇ ਆ ਜਿਨ੍ਹਾਂ ਨੇ ਯਾਰ ਕਮਾ ਲਏ ਹੋਣ। ਕਿਸਾਨੀ ਮੋਰਚਾ ਸੈਂਟਰ ਦੇ ਨਾਲ, ਪੰਜਾਬ ਸਰਕਾਰ ਵੀ ਫੇਲ ਹੈ। ਠੀਕ ਹੈ ਜੀ, ਸੰਦੀਪ ਸਿੰਘ ਬੰਦੀਸ਼ਾ ਜੀ, ਆਪਾਂ ਬਹੁਤ ਅੱਜ ਲੰਬੀ ਗੱਲ ਕੀਤੀ ਹੈ। ਮੇਰੇ ਯਾਰ ਮੁਸਲਿਮ ਤੇ ਜੈਲਾ ਰਾਣਾ ਨਾਲ ਦੋਸਤੀ ਹੈ। ਠੀਕ ਹੈ ਜੀ, ਸੱਤਾ ਭੱਟੀ ਜੀ। ਹਾਂਜੀ, ਮੇਰਾ ਕਮੈਂਟ ਵੀ ਲਵੋ। ਹਾਂਜੀ ਮਲੂਕ ਜੀ, ਆਓ ਆਓ। ਹਾਂ, ਮੇਰੇ ਮੱਖਣ, ਮੇਰੇ ਚੰਨ, ਬੋਲੋ ਜੀ। ਉਹ ਜਿਵੇਂ ਮੌਲਵੀ ਸਾਹਿਬ ਕਹਿੰਦੇ ਨੇ, ਮੇਰੇ ਮੱਖਣ, ਮੇਰੇ ਚੰਨ, ਆਓ ਬੋਲੋ, ਦੱਸੋ ਮਲੂਕ ਸਿੰਘ ਜੀ। ਕੋਈ ਗੱਲ ਨਹੀਂ ਹੈ, ਮੈਂ ਪੜ੍ਹ ਲੈਣਾ। ਆ ਦੇਖ ਲਓ, ਹੁਣ ਮੈਂ ਤੁਹਾਡੇ ਕਮੈਂਟਾਂ ਕਰਕੇ ਹੀ ਖੜਾ ਰਿਹਾ। ਮੈਂ ਤੁਹਾਨੂੰ ਦੱਸਿਆ ਸੀ ਕਿ ਨਾ ਅਸੀਂ 15-20 ਮਿੰਟਾਂ 'ਚ ਖਬਰਾਂ ਨਿਬੇੜ ਦਿੰਦੇ ਹਾਂ, ਸਾਡੀ ਟੀਮ ਦਾ ਫੈਸਲਾ ਹੈ, ਹਨਾ ਜੀ? ਤਾਂ ਮਤਲਬ ਕਿ ਉਸ ਤੋਂ ਬਾਅਦ ਅਸੀਂ ਇਹ ਸਾਰਾ ਕੁਝ ਜਿਹੜਾ ਨਾ ਉਹ ਤੁਹਾਡੇ ਵਾਸਤੇ ਕਰਦੇ ਕਿ ਇੱਕ ਸੰਵਾਦ ਸਾਡਾ ਖੁੱਲ੍ਹਾ ਹੋ ਜਾਵੇ, ਤਾਂ ਕਿ ਕਿਉਂਕਿ ਜਿਹੜਾ ਉਹ ਆਪਣਾ ਘੰਟੇ ਦਾ ਹੁੰਦਾ khabarsaar ਪ੍ਰੋਗਰਾਮ ਹੁੰਦਾ, ਉਦੋਂ ਆਪਾਂ ਖਬਰਾਂ ਕਰਨੀਆਂ ਹੁੰਦੀਆਂ, ਖਬਰਾਂ ਬਹੁਤ ਜ਼ਿਆਦਾ ਹੁੰਦੀਆਂ ਨੇ, ਕਲਿੱਪਾਂ ਬਣਾਉਣੀਆਂ ਹੁੰਦੀਆਂ ਨੇ, ਖਬਰਾਂ ਦੀ ਇੱਕ ਡਿਊਰੇਸ਼ਨ ਤੈਅ ਹੁੰਦੀ ਆ ਸਾਡੀ ਟੈਕਨੀਕਲ ਟੀਮ ਵੱਲੋਂ, ਕਿਉਂਕਿ ਉਹਨਾਂ ਦੀਆਂ ਆਪਣੀਆਂ ਮਜਬੂਰੀਆਂ ਹੁੰਦੀਆਂ। ਤਾਂ ਮਤਲਬ ਕਿ ਇਸ ਤਰ੍ਹਾਂ ਚੱਲਦਾ ਕੰਮ। ਤਾਂ ਸ਼ਨੀਵਾਰ ਖੁੱਲ੍ਹਾ ਕੰਮ ਹੁੰਦਾ ਜੀ, ਤੇ ਸ਼ਨੀਵਾਰ ਮੈਂ ਤੁਹਾਡੇ ਦੇਖ ਲਓ ਲਗਭਗ ਅੱਧੇ ਘੰਟੇ ਤੋਂ ਹੀ ਕਮੈਂਟ ਲੈ ਰਿਹਾ, ਅੱਧੇ ਪੌਣਾ ਘੰਟੇ ਤੋਂ ਹੀ। ਉਹ ਛੱਡੋ ਅਮਰਜੀਤ ਸਿੰਘ ਜੀ। ਕਾਮਰੇਡ ਦਾਨਾ ਰਾਮ ਐਮਐਲਏ ਰਹੇ ਆ ਆਪਣੇ ਹਲਕਾ ਲੰਬੀ ਤੋਂ। ਹਾਂਜੀ, ਜਿੱਤੇ ਆ ਜੀ ਇੱਕ ਵਾਰੀ ਮਲੂਕ ਜੀ, ਜਿੱਤੇ ਆ ਬਿਲਕੁਲ। ਇੰਡੀਅਨ ਲਾਇਨ ਕਹਿੰਦੇ ਆ, ਲਾਇਨ, ਹਮੇਂ ਲਾਇਨ ਕਹਤੇ ਹੈ। ਮੇਰਾ ਪਿੰਡ ਗੁਰੂਸਰ ਹੈਗਾ ਜੀ, ਜਿੱਥੇ ਮਲੂਕ ਯਾਰ ਰਹਿੰਦਾ ਹੈ। ਮਲੂਕ ਜੀ ਜਿੰਦ ਰਹਿੰਦੀ ਆ ਨਾ ਜਿੱਥੇ, ਉਤੋਂ ਮਲੂਕ ਜੀ ਤੁਹਾਡੇ ਪਿੰਡ ਤੋਂ ਕਿੰਨਾ ਕੁ ਪਿੰਡ ਹੋਣਾ ਸਾਡਾ? 25 ਕੁ ਕਿਲੋਮੀਟਰ ਹੋਣਾ ਹਨਾ, 25-30। ਹਾਂਜੀ, ਤੇ ਸਾਡਾ ਜ਼ਿਲ੍ਹਾ ਹੈਗਾ ਜੀ ਸ੍ਰੀ ਮੁਕਤਸਰ ਸਾਹਿਬ, ਸਾਡੀ ਤਹਿਸੀਲ ਹੈ ਜੀ ਮਲੋਟ, ਤੇ ਪਿੰਡ ਦਾ ਨਾਮ ਹੈ ਗੁਰੂਸਰ। ਦੋ ਗੁਰੂਸਰ ਹੈ, ਗੁਰੂਸਰ ਯੋਧਾ। ਤੋ ਆ ਹੈ ਭਾਈ, ਮੈਂ ਐਡਰੈਸ ਵੀ ਦੱਸ ਦਿੱਤਾ ਹੈ ਜੀ। ਹਾਂ ਜੀ, ਮਲੂਕ ਸਿੰਘ ਵੀ ਕਹਿੰਦੇ ਇੰਨਾ ਹੀ ਹੋਣਾ, 25-30 ਕਿਲੋਮੀਟਰ ਬਸ ਜੀ, ਸਾਡੇ ਪਿੰਡ ਨੇੜੇ ਨੇੜੇ ਹੈ ਜੀ, ਕੋਈ ਜ਼ਿਆਦਾ ਦੂਰ ਨਹੀਂ ਹੈ।